ਉੱਥੇ ਰਾਸ਼ਨ ਦੀ ਦੁਕਾਨ ਤੋਂ ਘਿਓ ਤੇ ਖੰਡ ਤੇ ਆਟਾ ਲੈ ਕੇ ਤੇ ਚੜ੍ਹਾ ਦਈਏ, ਸਵੇਰੇ ਦੇਗ ਬਣ ਜੂ।
ਦੇਗ ਦਾ।
ਦੇਗ ਦਾ ਸਮਾਨ ਲੈ ਲਈਏ।
ਇੱਕ ਫਿਰ ਨਾ ਭਾਜੀ, ਉਹ ਬਾਕੀ ਭਾਂਡੇ ਸਾਰੇ ਮੀਟ ਵਾਲੇ ਭਾਂਡੇ ਇੱਕ ਇੱਕ ਵੱਖਰਾ।
ਆਹ ਵੇਖੋ। ਜਾ ਰਹੇ ਹਾਂ ਆਪਾਂ ਗੁਰਦੁਆਰਾ ਸਾਹਿਬ।
ਕੜਾਹੀ
ਇੱਕ ਥੋੜਾ ਡੂੰਘਾ ਜਿਹਾ ਲੈ ਲਈਏ।
ਵਿਊ ਚੈੱਕ ਕਰੋ ਮੁੰਬਈ ਦਾ।
ਲੈ ਲੈਂਦੇ ਹਾਂ।
ਦੇਗ ਪਾਉਣ ਨੂੰ। ਇੱਕ ਨਵਾਂ ਰੁਮਾਲ ਲੈ ਲੈਂਦੇ।
ਪਹਾੜ।
ਮੁੱਕ ਗਏ।
ਮਹਾਰਾਜ ਸੁੱਖ ਰੱਖੇ।
ਸਵਾਲੀ ਹੱਥ ਜੋੜ ਕੇ, ਉਹ ਮੈਨੂੰ ਚੇਤਾ ਭੁੱਲ ਗਿਆ, ਤੈਨੂੰ ਕਹਿਣਾ ਗੱਡੀ 'ਚ ਲਈ ਆ।
ਕਿਹੜੀ?
ਸ਼ਬਦ ਹੈ, ਇਹ ਸ਼ਬਦ ਲਾਉਣੇ ਸੀ ਵਿੱਚ ਦੇ।
ਨੈਕਸਟ ਵੀਕ ਸਹੀ।
ਇਹ ਤੇ ਸਪੀਕਰ ਨਹੀਂ ਕੋਈ ਦਿੱਤਾ ਇਹਨਾਂ ਨੇ।
ਨਾ, ਸਪੀਕਰ ਦੀ ਜਗ੍ਹਾ ਦਿੱਤੀ ਹੋਣੀ ਆ, ਸਪੀਕਰ।
ਨਹੀਂ ਦਿੱਤਾ ਕਿਤੇ ਵੀ।
ਹੈਂ?
ਇਹਦੇ
ਜਗ੍ਹਾ ਵੀ ਨਹੀਂ ਦਿੱਤੀ।
ਨਾ।
ਐਸਾ।
ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ।
ਇਹ ਤੱਕ ਵੀ ਸੰਤਾਂ ਦੀ ਤਸਵੀਰ।
ਹਾਂ।
ਬੜਾ ਕੱਟ ਖੰਨਾ ਖਲੋਤਾ।
ਸਾਡੀ ਕੰਪਨੀ ਤਨਖਾਹ ਦਿੰਦੀ ਨਹੀਂ, ਲੇਟ ਆ, ਪਰ ਨਹੀਂ ਆ ਮਿਲਦੇ ਤੇ ਮਿਲਣੀ।
ਪੈਰ ਨਾ ਸੁੱਟ ਦੀਂ ਗਾੜੀ। ਸਾਰੇ ਆਪਣੇ ਆਪਣੇ ਫੋਨਾਂ ਤੇ ਲੱਗੇ।
ਅੱਛਾ। ਹੋਰ?
ਮੈਂ ਤੁਹਾਨੂੰ ਪਰਸੋਂ ਫੋਨ ਲਾਇਆ ਸੀ।
ਨਹੀਂ ਨਹੀਂ, ਦਵਾਈ ਛੱਡੀ ਉਹਨਾਂ, ਦਵਾਈ ਨਹੀਂ ਲਈ। ਹਾਂ, ਦਵਾਈ ਛੱਡ ਦਿੱਤੀ।
ਨਹੀਂ, ਨਹੀਂ ਹੋਇਆ, ਘਰੇ ਤੇ ਨਹੀਂ ਹੁੰਦਾ।
ਨਹੀਂ, ਬੜੇ ਕਰੋਨਾ ਦਾ ਬੜਾ ਕਹਿਣ ਦਾ ਹੀ ਆ।
ਲੋ ਵੀ ਇੱਧਰ ਮਿੱਤਰੋ ਕੰਮ ਫਸ ਗਿਆ ਕਹਿੰਦੇ।
ਹਾਂ।
ਨਵੇਂ ਨਵੇਂ ਪੁਲ ਬਣੇ।
ਹਾਂ, ਹਾਂ।
ਨਵੇਂ ਨਵੇਂ, ਇੱਕ ਲੰਘ ਗਿਆ।
ਇੱਕ ਲੰਘਾ ਤਾ।
ਹਾਂ।
ਗਾਂਹ। ਪੂਰੇ ਪੂਰੇ ਨੰਗੇ ਮਾਲ।
ਬਸ। ਨਹੀਂ, ਕਾਲਾ ਗਿਆ ਪਿੰਡ ਨੂੰ ਅੱਜ, ਆਉਣ ਸ਼ਾਇਦ ਪਹੁੰਚਣ ਵਾਲਾ ਅੱਜ।
ਸਿਸਟਮ।
ਉਹਦਾ ਕੋਈ ਪੈਸਿਆਂ ਦਾ, ਪੈਸਿਆਂ ਪੂਸਿਆਂ ਦਾ ਕੋਈ ਡੀਜੇ ਵਾਲਿਆਂ ਨਾਲ ਹੈਗਾ ਸੀ ਗੱਲਬਾਤ ਜੀ। ਉਹ ਲੈਣੇ ਦੇਣ ਨਹੀਂ ਡਿਆ ਤੇ ਉਹਦਾ ਕਰਕੇ ਗਿਆ ਸੀ ਪਿੰਡ ਨੂੰ।
ਉਹ ਜਾਲੀ ਮਿੱਤਰੋ ਤਾਂ ਸਾਨੂੰ ਚੁੱਕਣੀ ਪੈਣੀ ਏ ਤੇ ਉਹ ਚੁੱਕਦੇ ਟਾਇਰ ਵਾਲੀ ਕ੍ਰੇਨ। ਇਧਰੋਂ ਮਰੂ ਮਰੂ। ਚੱਲ, ਇਹ ਸਾਡਾ ਕੰਮ ਨਿਬੜਿਆ। ਪਿੱਛੇ ਗਾਡਰ ਲੱਗ ਗਿਆ, ਪਿੱਛੇ ਗਾਡਰ ਲੱਗ ਗਿਆ ਜੀ ਹੁਣ। ਟਰੈਕਟਰ ਲੈ ਕੇ ਜਾਣਗੇ ਇਹਦੇ ਤੇ। ਇਹ ਮਿੱਤਰੋ ਮਰੂ ਮਰੂ।
ਉੱਥੇ ਰਾਸ਼ਨ ਦੁਕਾਨ ਤੋਂ ਘਿਓ ਤੇ ਖੰਡ ਤੇ ਆਟਾ ਲੈ ਕੇ ਤੇ ਚੜ੍ਹਾ ਦਈਏ, ਸਵੇਰੇ ਦੇਗ ਬਣ ਜੂ।
ਦੇਗ ਦਾ।
ਦੇਗ ਦਾ ਸਮਾਨ ਲੈ ਲਈਏ।
ਇੱਕ ਫਿਰ ਨਾ, ਹਾਂ ਭਾਜੀ, ਉਹ ਬਾਕੀ ਭਾਂਡੇ ਸਾਰੇ ਮੀਟ ਵਾਲੇ ਭਾਂਡੇ ਇੱਕ ਇੱਕ ਵੱਖਰਾ।
ਆਹ ਵੇਖੋ। ਜਾ ਰਹੇ ਆਂ ਆਪਾਂ ਗੁਰਦੁਆਰਾ ਸਾਹਿਬ।
ਕੜਾਹੀ।
ਵਿਊ ਚੈੱਕ ਕਰੋ ਮੁੰਬਈ ਦਾ।
ਡੂੰਘਾ ਜਿਹਾ ਲੈ ਲਈਏ।
ਲੈ ਲੈਂਦੇ ਆਂ।
ਦੇਗ ਪਾਉਣ ਨੂੰ। ਇੱਕ ਨਵਾਂ ਰੁਮਾਲ ਲੈ ਲੈਂਦੇ।
ਪਹਾੜ।
ਮਹਾਰਾਜ ਸੁੱਖ ਰੱਖੇ।
ਸਵਾਲੀ ਹੱਥ ਜੋੜ ਕੇ, ਉਹ ਮੈਨੂੰ ਚੇਤਾ ਭੁੱਲ ਗਿਆ, ਤੈਨੂੰ ਕਹਿਣਾ ਗੱਡੀ 'ਚ ਲਈ ਆ।
ਕਿਹੜੀ?
ਸ਼ਬਦ ਹੈ, ਇਹ ਸ਼ਬਦ ਲਾਉਣੇ ਸੀ ਮਿਸਤਰੀਆਂ ਦੇ।
ਨੈਕਸਟ ਵੀਕ ਸਹੀ।
ਇਹ 'ਚ ਸਪੀਕਰ ਨਹੀਂ ਕੋਈ ਦਿੱਤਾ ਇਹਨਾਂ ਨੇ?
ਨਾ, ਸਪੀਕਰ ਦੀ ਜਗ੍ਹਾ ਦਿੱਤੀ ਹੋਣੀ ਆ, ਸਪੀਕਰ।
ਨਹੀਂ ਦਿੱਤਾ ਕਿਤੇ ਵੀ।
ਹੈਂ?
ਨਹੀਂ ਦਿੱਤਾ।
ਜਗ੍ਹਾ ਵੀ ਨਹੀਂ ਦਿੱਤੀ?
ਨਾ।
ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ।
ਇਹ ਤੱਕ ਵੀ ਸੰਤਾਂ ਦੀ ਤਸਵੀਰ।
ਹਾਂ।
ਬੜਾ ਕੱਟ ਖੰਨਾ ਖਲੋਤਾ।
ਤਨਖਾਹ ਦਿੰਦੇ ਨਹੀਂ, ਲੇਟ ਆ, ਪਰ ਨਹੀਂ ਆ ਮਿਲਦੇ ਤੇ ਮਿਲਣੇ।
ਟਾਇਰ ਨਾ ਸੁੱਟ ਦੀਂ ਗਾੜੀ। ਸਾਰੇ ਆਪਣੇ ਆਪਣੇ ਫੋਨਾਂ ਤੇ ਲੱਗੇ।
ਅੱਛਾ। ਹੋਰ?
ਮੈਂ ਤੁਹਾਨੂੰ ਪਰਸੋਂ ਫੋਨ ਲਾਇਆ ਸੀ।
ਨਹੀਂ, ਨਹੀਂ, ਦਵਾਈ ਛੱਡੀ ਹੁਣ, ਦਵਾਈ ਨਹੀਂ ਖਾਈ। ਹਾਂ, ਹਾਂ, ਦਵਾਈ ਛੱਡ ਦਿੱਤੀ।
ਨਹੀਂ, ਨਹੀਂ, ਘਰੇ ਤੇ ਨਹੀਂ ਗਿਆ।
ਨਹੀਂ, ਬੜੇ ਕਰੇਨਾ ਦਾ ਬੜਾ ਕਹਿਣ ਦਾ ਹੀ ਆ।
ਲੋ ਵੀ ਇੱਧਰ ਮਿੱਤਰੋ ਕੰਮ ਫਸ ਗਿਆ ਕਹਿੰਦੇ।
ਹਾਂ।
ਨਵੇਂ ਨਵੇਂ ਪੁਲ ਬਣੇ।
ਹਾਂ, ਹਾਂ।
ਨਵੇਂ ਨਵੇਂ, ਇੱਕ ਲੰਘ ਗਿਆ। ਇੱਕ ਲੰਘਾਤਾ।
ਹਾਂ।
ਗਾਂਹ। ਪੂਰੇ ਪੂਰੇ ਨੰਗੇ ਮਾਲ।
ਬਸ। ਨਹੀਂ, ਕਾਲਾ ਗਿਆ ਪਿੰਡ ਨੂੰ ਅੱਜ, ਆਉਣ ਸ਼ਾਇਦ ਪਹੁੰਚਣ ਵਾਲਾ ਅੱਜ।
ਸਿਸਟਮ।
ਉਹਦਾ ਕੋਈ ਪੈਸਿਆਂ ਦਾ, ਪੈਸਿਆਂ ਪੂਸਿਆਂ ਦਾ ਕੋਈ ਡੀਜੇ ਵਾਲਿਆਂ ਨਾਲ ਹੈਗਾ ਸੀ ਗੱਲਬਾਤ ਜੀ। ਉਹ ਲੈਣੇ ਦੇਣ ਨਹੀਂ ਡਿਆ ਤੇ ਉਹਦਾ ਕਰਕੇ ਗਿਆ ਸੀ ਪਿੰਡ ਨੂੰ।
ਉਹ ਜਾਲੀ ਮਿੱਤਰੋ ਤਾਂ ਸਾਨੂੰ ਚੁੱਕਣੀ ਪੈਣੀ ਤੇ ਉਹ ਚੁੱਕਦੇ ਟਾਇਰ ਵਾਲੀ ਕ੍ਰੇਨ ਮਿੱਤਰੋ ਮਰੂ ਮਰੂ। ਚੱਲ, ਇਹ ਸਾਡਾ ਕੰਮ ਨਿਬੜਿਆ। ਪਿੱਛੇ ਗਾਡਰ ਲੱਗ ਗਿਆ, ਪਿੱਛੇ ਗਾਡਰ ਲੱਗ ਗਿਆ ਜੀ ਹੁਣ।
ਹੁਣ ਟਰੈਕਟਰ ਲਾ ਕੇ ਜਾਣਗੇ ਤੇ ਫਿਰ ਲਾਉਣ। ਇਹ ਮਿੱਤਰੋ ਮਰੂ।